ਈ ਰਿਕਸ਼ਾ ਚਾਲਕ ਸਬਜ਼ੀ ਮੰਡੀ ਦੇ ਆੜ੍ਹਤੀਆਂ ਦਾ ਸਮਾਨ ਪਹੁੰਚਾਉਂਦਾ ਸੀ ਹੋਟਲਾਂ ਤੇ, ਚੋਰੀ ਕਰਨ ਦੇ ਮਾਮਲੇ ਦੇ ਵਿੱਚ ਫੜਿਆ, ਫਿਰ ਕੀਤੀ ਛਿੱਤਰ ਪਰੇਡ, ਕਿਹਾ ਹੁਣ ਕਰਾਂਗੇ ਇਸ ਨੂੰ ਪੁਲਿਸ ਦੇ ਹਵਾਲੇ। ਮਾਮਲਾ ਬੁੱਧਵਾਰ ਨੂੰ ਸਵੇਰੇ ਨੌਂ ਵਜੇ ਦੇ ਲਗਭਗ ਦਾ। ਬਠਿੰਡਾ ਦੀ ਸਬਜ਼ੀ ਮੰਡੀ ਵਿੱਚ ਉਸ ਵੇਲੇ ਹੰਗਾਮਾ ਹੋਇਆ ਜਦੋਂ ਬਠਿੰਡਾ ਦੀ ਸਬਜ਼ੀ ਮੰਡੀ ਦੇ ਅੰਦਰ ਇੱਕ ਈ ਰਿਕਸ਼ਾ ਚਾਲਕ ਨੂੰ ਫੜ ਕੇ ਆੜ੍ਹਤੀਆਂ ਵੱਲੋਂ ਉਸ ਦੀ ਛਿੱਤਰ ਪਰੇਡ ਕੀਤੀ ਗਈ ਅਤੇ ਉਹਨਾਂ ਕਿਹਾ ਕਿ ਸਾਡੇ ਵੱਲੋਂ ਇਹਨਾਂ ਤੇ ਵਿਸ਼ਵਾਸ ਕਰਕੇ ਹੋਟਲਾਂ ਦੇ ਉੱਤੇ ਸਮਾਨ ਭੇਜਿਆ ਜਾਂਦਾ ਹੈ, ਲੇਕਿਨ ਇਹਨਾਂ ਵੱਲੋਂ ਸਮਾਨ ਰਸਤੇ ਦੇ ਵਿੱਚ ਹੀ ਚੋਰੀ ਕਰ ਲਿਆ ਜਾਂਦਾ ਹੈ। ਚੋਰੀ ਕਰਨ ਦੇ ਮਾਮਲੇ ਦੇ ਵਿੱਚ ਇੱਕ ਈ ਰਿਕਸ਼ਾ ਚਾਲਕ ਨੂੰ ਇਹਨਾਂ ਵੱਲੋਂ ਫੜ ਲਿਆ ਗਿਆ ਤੇ ਉਸ ਤੋਂ ਬਾਅਦ ਇਹਦੀ ਛਿੱਤਰ ਪਰੇਡ ਕੀਤੀ ਗਈ। ਛਿੱਤਰ ਪਰੇਡ ਕਰਨ ਤੋਂ ਬਾਅਦ ਇਸ ਨੂੰ ਉਹਨਾਂ ਕਿਹਾ, ਆੜ੍ਹਤੀਆਂ ਨੇ ਕਿਹਾ ਕਿ ਹੁਣ ਇਸ ਨੂੰ ਆਪਣਾ ਪੁਲਿਸ ਦੇ ਹਵਾਲੇ ਕੀਤਾ ਜਾਵੇਗਾ, ਕਿਉਂਕਿ ਜੋ ਹੋਟਲਾਂ ਦੇ ਮਾਲਕ ਹਨ ਉਹ ਉਹਨਾਂ ਦੀ ਪੇਮੈਂਟ ਆਪਣਾ ਰੋਕ ਲੈਂਦੇ ਹਨ। ਜਦੋਂ ਇਹਨਾਂ ਵੱਲੋਂ ਸਮਾਨ ਪੂਰਾ ਤੋਲ ਕੇ ਭੇਜਿਆ ਜਾਂਦਾ ਹੈ ਤਾਂ ਅੱਗੇ ਸਮਾਨ ਪੂਰਾ ਨਹੀਂ ਪਹੁੰਚਦਾ, ਇਹ ਰਸਤੇ ਦੇ ਵਿੱਚ ਇਹਨਾਂ ਵੱਲੋਂ ਚੋਰੀ ਕੀਤਾ ਜਾਂਦਾ। ਇਹਨਾਂ ਵੱਲੋਂ ਇਸ ਈ ਰਿਕਸ਼ਾ ਚਾਲਕ ਦੇ ਉੱਤੇ ਦੋਸ਼ ਲਗਾਏ ਕਿ ਇਸ ਵੱਲੋਂ ਜਿਹੜਾ ਸਮਾਨ ਸੀ ਉਹ ਚੋਰੀ ਕੀਤਾ ਗਿਆ, ਜਿਸ ਨੂੰ ਲੈ ਕੇ ਅੱਜ ਇਸ ਨੂੰ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ ਫੜ ਲਿਆ ਗਿਆ ਤੇ ਫੜਨ ਤੋਂ ਬਾਅਦ ਇਸ ਦੀ ਛਿੱਤਰ ਪਰੇਡ ਕੀਤੀ ਗਈ ਤੇ ਆੜ੍ਹਤੀਆਂ ਨੇ ਕਿਹਾ ਕਿ ਹੁਣ ਇਸ ਨੂੰ ਪੁਲਿਸ ਦੇ ਹਵਾਲੇ ਕੀਤਾ ਜਾਵੇਗਾ। ਦੇਖ ਲਓ ਤਸਵੀਰਾਂ, ਕਾਫੀ ਹੰਗਾਮਾ ਹੁੰਦਾ ਦਿਖਾਈ ਆਪਣਾ ਦੇ ਰਿਹਾ ਬਠਿੰਡਾ ਦੀ ਸਬਜ਼ੀ ਮੰਡੀ ਦੇ ਅੰਦਰ, ਕਿਉਂਕਿ ਇੱਕ ਈ ਰਿਕਸ਼ਾ ਚਾਲਕ ਸੀ ਜੋ ਉਸ ਨੂੰ ਇਹਨਾਂ ਵੱਲੋਂ ਫੜ ਲਿਆ ਗਿਆ ਸੀ। ਕਿਸ ਨੂੰ? ਕਿਉਂਕਿ ਇਸ ਵੱਲੋਂ ਇਹਨਾਂ ਤੇ ਆੜ੍ਹਤੀਆਂ ਨੇ ਚੋਰੀ ਕਰਨ ਦੇ ਦੋਸ਼ ਲਗਾਏ। ਇਹਨਾਂ ਕਿਹਾ ਕਿ ਸਾਡੇ ਵੱਲੋਂ ਸਮਾਨ ਪੂਰਾ ਭੇਜਿਆ ਜਾਂਦਾ ਹੈ, ਲੇਕਿਨ ਇਹਨਾਂ ਵੱਲੋਂ ਰਸਤੇ ਦੇ ਵਿੱਚ ਹੀ ਚੋਰੀ ਕੀਤਾ ਜਾਂਦਾ ਹੈ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਇਸ ਨੂੰ ਫੜ ਕੇ ਇੱਥੇ ਇਹਦੀ ਛਿੱਤਰ ਪਰੇਡ ਕੀਤੀ ਗਈ ਤੇ ਉਸ ਤੋਂ ਬਾਅਦ ਇਸ ਨੂੰ ਇਹਨਾਂ ਆੜ੍ਹਤੀਆਂ ਨੇ ਕਿਹਾ ਕਿ ਹੁਣ ਇਸ ਨੂੰ ਪੁਲਿਸ ਦੇ ਹਵਾਲੇ ਕੀਤਾ ਜਾਵੇਗਾ।
ਮੇਰਾ ਜੀ ਹੈਪੀ ਹੈ ਜੀ। ਇਹ ਜੀ ਆਪਾਂ ਹੋਟਲ ਤੇ ਸਮਾਨ ਭੇਜਦੇ ਹਾਂ ਜੀ, ਆਪਣਾ ਸਬਜ਼ੀ ਮੰਡੀ ਆੜ੍ਹਤ ਦਾ ਕੰਮ ਹੈ ਜੀ। ਇਹ ਜ- ਸਮਾਨ ਭੇਜਦੇ ਆ, ਵਿੱਚੋਂ ਸਮਾਨ ਗਾਇਬ ਕਰ ਦਿੰਦੇ ਜੀ ਜਾਂਦੇ ਜਾਂਦੇ ਰਾਹ। ਹੈ ਜੀ, ਇਹ ਬੰਦਾ ਆਟੋ ਵਾਲਾ ਜੀ, ਈ ਰਿਕਸ਼ਾ ਚਲਾਉਂਦੇ ਜੀ।
ਸਮਾਨ ਵਿੱਚੋਂ ਕਿੱਧਰ ਜਾਂਦਾ ਹੈ?
ਸਮਾਨ ਵਿੱਚੋਂ ਫਾੜੀ ਕਰਕੇ ਗਾਂਹ ਵੇਚ ਦਿੰਦੇ ਜੀ।
ਹੁਣ ਫਿਰ ਅੱਜ ਕੀ ਕੀਤਾ ਇਹਦਾ?
ਅੱਜ ਫੜਿਆ ਜੀ, ਅੱਜ ਮੰਨ ਗਿਆ, ਕਹਿੰਦਾ ਹਾਂ ਕੀਤਾ, ਤੇ ਹੁਣ ਕਹਿੰਦਾ ਪ- ਪ- ਭਰਪਾਈ ਲੈ ਲਓ ਮੇਰੇ ਤੋਂ। ਮੈਂ ਕਿਹਾ ਆਪਾਂ ਭਰਪਾਈ ਨਹੀਂ ਲੈਣੀ ਹੁਣ, ਆਪਾਂ ਚੁਕਾਵਾਂਗੇ ਕਿਸੇ ਦਿਨ।
ਮੇਰਾ ਨਾਮ ਪ੍ਰਿਤਪਾਲ ਸਿੰਘ ਹੈ ਬਾਈ ਜੀ। ਬੇਨਤੀ ਇਹ ਹੈ ਵੀ ਜਿਹੜੇ ਆ ਈ ਰਿਕਸ਼ਾ ਵਾਲੇ ਹੈ, ਜ਼ਿਆਦਾਤਰ ਅਸੀਂ ਵਿਸ਼ਵਾਸ ਕਰਕੇ ਇਹਨਾਂ ਨੂੰ ਕੰਮ ਦੇ ਦਿੰਦੇ ਆ ਵੀ ਤਰਸ ਦੇ ਆਧਾਰ ਤੇ। ਇਹ ਕੀ ਕਰਦੇ ਆ, ਜਿਹੜਾ ਸਾਡਾ ਹੋਟਲਾਂ ਤੇ ਸਮਾਨ ਜਾਂਦਾ ਹੈ, ਉਹਨਾਂ ਵਿੱਚੋਂ ਸਮਾਨ ਕੱਢ ਲੈਂਦੇ ਆ ਤੇ ਕੁਦਰਤੀ ਜਦੋਂ ਸਾਨੂੰ ਪਤਾ ਲੱਗਦਾ ਉਦੋਂ ਮੁੱਕਰ ਜਾਂਦੇ ਆ। ਅਸੀਂ ਬੇਨਤੀ ਕਰਦੇ ਆ ਵੀ ਇਹਨਾਂ ਦੇ ਕਾਨੂੰਨ ਨੂੰ ਕਾਨੂੰਨ ਨੂੰ ਬੇਨਤੀ ਕਰ ਰਹੇ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜਿਹੜੇ ਫਰਾਡ ਕਰਦੇ ਆ ਸਾਡੇ ਨਾਲ। ਮਿਹਰਬਾਨੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸ਼ਿਵ ਕੁਮਾਰ ਹੈ ਜੀ।
ਕੀ ਮਾਮਲਾ ਹੋਇਆ ਅੱਜ?
ਇਹਨਾਂ ਨੂੰ ਜੀ ਪੰਦਰਾਂ ਦਿਨ ਹੋ ਗਏ ਸਮਾਨ ਭੇਜਦਾ ਰੈਸਟੋਰੈਂਟ ਦਾ, ਕਿਸੇ ਦੇ ਹੋਟਲ ਤੇ ਸਮਾਨ ਭੇਜਦਾ ਮੁੰਡਾ ਮੇਰਾ, ਤੇ ਮਹਿੰਗਾ ਸਮਾਨ ਹੈ, ਉਹਨਾਂ ਨੂੰ ਪਤਾ ਨਹੀਂ ਲੱਗਿਆ, ਇਹ ਡੇਲੀ ਸਮਾਨ ਕੱਢ ਲੈਂਦੇ ਆ। ਕੱਲ ਉਹਨਾਂ ਨੇ ਜੋਖ ਲਿਆ ਸਮਾਨ ਸਾਰਾ, ਪਿਆਜ਼ ਸੀਗਾ ਜੀ, ਪਿਆਜ਼ ਤੋਂ ਅੱਧਾ ਪਿਆਜ਼ ਕੱਢ ਲਿਆ, ਲਸਣ ਮਹਿੰਗਾ ਜੀ ਸਾਢੇ ਤਿੰਨ ਸੌ ਰੁਪਏ ਕਿਲੋ ਵਾਲਾ, ਅੱਧਾ ਲਸਣ ਕੱਢ ਲਿਆ ਇਹਨਾਂ ਨੇ।
ਕੀ ਕੰਮ ਕਰਦਾ ਇਹ?
ਇਹ ਇਹਦੇ ਕੋਲ ਤੇ ਉਹ ਹੈ ਬੈਟਰੀ ਰਿਕਸ਼ਾ ਜੀ।
ਦੋ ਭਰਾ ਦੋਨੇ ਨਸ਼ੇੜੀ ਹੈ, ਸਮਾਨ ਚੱਕ ਲੈ ਜਾਂਦੇ, ਕਦੇ ਮੋਬਾਈਲ ਚੱਕ ਲੈਂਦੇ ਕਿਸੇ ਦਾ, ਕਦੇ ਕੁਛ ਚੱਕਦੇ ਭੈਣ।
ਨਸ਼ੇੜੀ ਹੈ ਤਾਂ ਫਿਰ ਤੁਸੀਂ ਉੱਥੇ ਸਮਾਨ ਕਿਉਂ ਭੇਜਦੇ ਹੋ?
ਮੈਨੂੰ ਪਤਾ ਹੀ ਬਾਅਦ ਚ ਲੱਗਿਆ ਜੀ, ਮੈਂ ਤਾਂ ਹੁਣ ਹੀ ਭੇਜਣ ਲੱਗਿਆ ਵੀ ਦਸ ਬਾਰਾਂ ਦਿਨ ਹੀ ਹੋਇਆ।
ਅੱਜ ਫਿਰ ਕੀ ਕੀਤਾਗਾ?
ਅੱਜ ਫੜ ਲਿਆ ਅੱਜ ਇਹਨਾਂ ਨੂੰ, ਅੱਜ ਉਹ ਉਹ ਜੋਗ ਲਿਆ ਉੱਥੇ ਸਮਾਨ ਜੀ ਉਹਨਾਂ ਨੇ, ਹੋਟਲ ਵਾਲਿਆਂ ਨੇ।
ਹੁਣ ਫਿਰ ਪੁਲਿਸ ਵਾਲੇ ਕਰੋਗੇ ਤੁਸੀਂ?
ਤਾਂ ਪੁਲਿਸ ਵਾਲੇ ਕਰੂੰਗਾ, ਹੋਰ ਕੀ ਹੈ ਜੀ, ਹੁਣ ਬੁਲਾਣੇ ਪੁਲਿਸ ਵਾਲੇ।
ਕੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਹਰਮਨਪਾਲ ਸਿੰਘ ਸਿੱਧੂ ਹੈ ਜੀ। ਮੈਂ ਮੈਂ ਸਬਜ਼ੀ ਮੰਡੀ 'ਚ ਆੜ੍ਹਤ ਦਾ ਆੜ੍ਹਤ ਦਾ ਕੰਮ ਹੈ ਜੀ ਮੇਰਾ।
ਕੀ ਕੰਮ ਕਰਦੇ ਹੋ? ਕੀ ਮਾਮਲਾ, ਇੱਕ ਬੰਦਾ ਫੜਾ ਹੈ, ਕੀ ਮਾਮਲਾ ਜੀ?
ਇਹਨੇ ਜੀ ਅਸੀਂ ਜਿਹੜੇ ਸਾਡੇ ਤੋਂ ਲੋਕ ਜਿਵੇਂ ਹੋਟਲਾਂ ਵਾਲੇ ਹੋਏ ਜਾਂ ਦੁਕਾਨਦਾਰ ਹੋਏ, ਜੋ ਵੀ ਸੌਦਾ ਲੈ ਕੇ ਜਾਂਦੇ ਆ, ਇਹ ਰਿਕਸ਼ਿਆਂ ਵਾਲਿਆਂ ਨੂੰ ਲੱਦ ਕੇ ਤੋਰ ਦਿੰਦੇ ਆ। ਸਾਡੇ ਕੋਲੇ ਫੋਨ ਆ ਜਾਂਦੇ ਵੀ ਸਾਡਾ ਸਮਾਨ ਭੇਜ ਦਿਓ, ਅਸੀਂ ਭੇਜ ਦਿੰਦੇ ਆ। ਇੱਥੋਂ ਅਸੀਂ ਵਜਨ ਪੂਰਾ ਕਰਕੇ ਭੇਜਦੇ ਆ। ਰਸਤੇ 'ਚ ਸਾਰੇ ਤਾਂ ਨਹੀਂ, ਕੁਛ ਰਿਕਸ਼ੇ ਵਾਲੇ, ਆਟੋ ਵਾਲੇ, ਕੁਛ ਜਿਹੜੇ ਨਸ਼ਈ ਨਸ਼ੂਈ ਜੇ ਕੋਈ ਨਵੇਂ ਆਏ ਹੋਏ ਆ, ਉਹ ਵਿੱਚੋਂ ਕੋਈ ਸੌਦੇ ਸੌਦੇ ਕੱਢ ਲੈਂਦੇ ਹੈਗੇ। ਅਗਲੇ ਕੋਲੇ ਜਾ ਕੇ ਵਜਨ ਘੱਟ ਜਾਂਦਾ, ਮਹਿੰਗੇ ਭਾਅ ਦੇ ਸੌਦੇ ਆ। ਇੱਥੇ ਆੜ੍ਹਤੀਆ ਵੀ ਸਹੀ ਹੁੰਦਾ, ਦੁਕਾਨਦਾਰ ਵੀ ਸਹੀ ਹੁੰਦਾ, ਉਹ ਚੋਰੀ ਸੰਨ 'ਚ ਹੋ ਜਾਂਦੀ ਹੈਗੀ। ਉਹ ਬੰਦਾ ਫੜਿਆ ਸੀ ਅੱਜ, ਉਹਦਾ ਰੌਲਾ ਪਿਆ ਹੋਇਆ ਜੀ।
ਫਿਰ ਕੀ ਕਿਸ ਤਰ੍ਹਾਂ ਕਾਰਵਾਈ ਕਰ ਰਹੇ ਹੋ?
ਇਹ ਕਾਰਵਾਈ ਪੁਲਿਸ ਨੂੰ ਦੇ ਦਾਂਗੇ ਜੀ, ਜੋ ਪੁਲਿਸ ਕਾਰਵਾਈ ਕਰੂਗੀ। ਠੀਕ ਹੈ ਜੀ।
ਪੇਮੈਂਟ ਵੀ ਕਿਸ ਤਰ੍ਹਾਂ ਦੀ ਛੁੱਟ ਰੁਕ ਜਾਂਦੀ ਹੈ?
ਪੇਮੈਂਟ ਫਿਰ ਅਗਲਾ ਜੀ ਜਦੋਂ ਵਜਨ ਘੱਟ ਗਿਆ ਜੀ, ਅਗਲੇ ਨੇ ਮੰਨ ਲਓ ਵੀਹ ਕਿਲੋ ਸਮਾਨ ਲਿਆ ਜੀ, ਜਾ ਕੇ ਪੰਦਰਾਂ ਕਿਲੋ ਰਹਿ ਗਿਆ, ਅਗਲਾ ਪੰਦਰਾਂ ਕਿਲੋ, ਪੰਜ ਕਿਲੋ ਦਾ ਲਾਸ ਤਾਂ ਆੜ੍ਹਤੀਏ ਨੂੰ ਪੈਂਦਾ ਨਾ ਜੀ। ਆੜ੍ਹਤੀਆ ਪੰਜ ਕਿਲੋ ਕਿੱਥੋਂ ਪੂਰਾ ਕਰੂਗਾ ਜੀ ਮੰਨ ਲਓ।